ਡੇਰਾ ਬਾਬਾ ਨਾਨਕ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਾਂ। ਰੰਧਾਵਾ ਸਾਹਿਬ, ਕੀ ਹਾਲ ਚਾਲ? ਠੀਕ ਠਾਕ ਹੋ?
ਵਧੀਆ ਵੀਰੇ, ਸਭ ਵਧੀਆ, ਤੁਸੀਂ ਸੁਣਾਓ?
ਕਿਵੇਂ ਦੇਖ ਰਹੇ ਹੋ ਅੱਜ ਦੀਆਂ ਜਿਹੜੀ ਵੋਟਾਂ?
ਬਹੁਤ ਵਧੀਆ, ਬੜੇ ਅਮਨ ਚੈਨ ਨਾਲ ਜਿਹੜੀਆਂ ਵੋਟਾਂ ਵਾ ਪੈ ਰਹੀਆਂ ਨੇ। ਲੋਕਾਂ 'ਚ ਬੜਾ ਉਤਸ਼ਾਹ ਵਾ ਇਲੈਕਸ਼ਨ ਨੂੰ ਲੈ ਕੇ।
ਸਰ, ਲੱਗਦਾ ਵਾ ਵੀ ਪੂਰੀ ਸ਼ਾਂਤਮਈ ਤਰੀਕੇ ਨਾਲ ਸਭ ਕੁਝ ਚੱਲ ਰਿਹਾ?
ਬਿਲਕੁਲ ਸ਼ਾਂਤਮਈ।
ਵੱਖ-ਵੱਖ ਹਲਕਿਆਂ ਦੇ ਵੱਖ-ਵੱਖ ਬੂਥ ਚੈੱਕ ਕੀਤੇ, ਕਿਵੇਂ ਲੱਗਦਾ ਰਿਹਾ ਸਾਰੇ?
ਸਾਰੇ ਗਿਆ ਬੂਥਾਂ ਦੇ ਕੋਈ ਬਿਲਕੁਲ ਸ਼ਾਂਤ।
ਧਾਰੋ ਵਾਲੀ ਵੀ ਤੁਸੀਂ ਹੋ ਕੇ ਆਏ ਹੋ ਸਵੇਰੇ, ਕਿਵੇਂ ਲੱਗਾ?
ਮੈਂ ਧਾਰੋਵਾਲੀ ਗਿਆ, ਧਾਰੋਵਾਲੀ ਵੀ ਬੜਾ ਵਧੀਆ ਲੋਕ ਜਿਹੜੇ ਆ, ਮੈਨੂੰ ਤਾਂ ਲੱਗਦਾ ਮੈਂ ਧਾਰੋਵਾਲੀ ਕੋਈ ਜਿੱਤਣਾ।
ਠੀਕ ਹੈ। ਰੰਧਾਵਾ ਸਾਹਿਬ, ਕਲਾਨੌਰ ਦੇ ਬੂਥ ਦੇਖੇ ਆ, ਡੇਰਾ ਬਾਬਾ ਨਾਨਕ ਦੇ ਦੇਖੇ ਆ, ਸਾਰੇ ਪਾਸੇ ਅਮਨ ਸ਼ਾਂਤ?
ਬਿਲਕੁਲ ਅਮਨ ਸ਼ਾਂਤ।
ਜਿੱਤ ਪੱਕੀ ਹੈ?
ਜਿੱਤ
100% ਤੋਂ 1%
ਐਲਾਨ ਹੋਣਾ ਬਾਕੀ ਹੈ ਜੀ।
ਡੇਰਾ ਬਾਬਾ ਨਾਨਕ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਾਂ। ਰੰਧਾਵਾ ਸਾਹਿਬ, ਕੀ ਹਾਲ ਚਾਲ? ਠੀਕ ਠਾਕ ਹੋ?
ਵਧੀਆ ਵੀਰੇ, ਸਭ ਵਧੀਆ, ਤੁਸੀਂ ਸੁਣਾਓ?
ਕਿਵੇਂ ਦੇਖ ਰਹੇ ਹੋ ਅੱਜ ਦੀਆਂ ਜਿਹੜੀ ਵੋਟਾਂ?
ਬਹੁਤ ਵਧੀਆ, ਬੜੇ ਅਮਨ ਚੈਨ ਨਾਲ ਜਿਹੜੀਆਂ ਵੋਟਾਂ ਵਾ ਪੈ ਰਹੀਆਂ ਨੇ। ਲੋਕਾਂ 'ਚ ਬੜਾ ਉਤਸ਼ਾਹ ਵਾ ਇਲੈਕਸ਼ਨ ਨੂੰ ਲੈ ਕੇ।
ਸਰ, ਲੱਗਦਾ ਵਾ ਵੀ ਪੂਰੀ ਸ਼ਾਂਤਮਈ ਤਰੀਕੇ ਨਾਲ ਸਭ ਕੁਝ ਚੱਲ ਰਿਹਾ?
ਬਿਲਕੁਲ ਸ਼ਾਂਤਮਈ।
ਵੱਖ-ਵੱਖ ਹਲਕਿਆਂ ਦੇ ਵੱਖ-ਵੱਖ ਬੂਥ ਚੈੱਕ ਕੀਤੇ, ਕਿਵੇਂ ਲੱਗਦਾ ਰਿਹਾ ਸਾਰੇ?
ਸਾਰੇ ਗਿਆ ਬੂਥਾਂ ਦੇ ਕੋਈ ਬਿਲਕੁਲ ਸ਼ਾਂਤ।
ਧਾਰੋ ਵਾਲੀ ਵੀ ਤੁਸੀਂ ਹੋ ਕੇ ਆਏ ਹੋ ਸਵੇਰੇ, ਕਿਵੇਂ ਲੱਗਾ?
ਮੈਂ ਧਾਰੋਵਾਲੀ ਗਿਆ, ਧਾਰੋਵਾਲੀ ਵੀ ਬੜਾ ਵਧੀਆ ਲੋਕ ਜਿਹੜੇ ਆ, ਮੈਨੂੰ ਤਾਂ ਲੱਗਦਾ ਮੈਂ ਧਾਰੋਵਾਲੀ ਕੋਈ ਜਿੱਤਣਾ।
ਠੀਕ ਹੈ। ਰੰਧਾਵਾ ਸਾਹਿਬ, ਕਲਾਨੌਰ ਦੇ ਬੂਥ ਦੇਖੇ ਆ, ਡੇਰਾ ਬਾਬਾ ਨਾਨਕ ਦੇ ਦੇਖੇ ਆ, ਸਾਰੇ ਪਾਸੇ ਅਮਨ ਸ਼ਾਂਤ?
ਬਿਲਕੁਲ ਅਮਨ ਸ਼ਾਂਤ।
ਜਿੱਤ ਪੱਕੀ ਹੈ?
ਜਿੱਤ
100% ਤੋਂ 1%
ਐਲਾਨ ਹੋਣਾ ਬਾਕੀ ਹੈ ਜੀ।
ਡੇਰਾ ਬਾਬਾ ਨਾਨਕ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਾਂ। ਰੰਧਾਵਾ ਸਾਹਿਬ, ਕੀ ਹਾਲ ਚਾਲ? ਠੀਕ ਠਾਕ ਹੋ?
ਵਧੀਆ ਵੀਰੇ, ਸਭ ਵਧੀਆ, ਤੁਸੀਂ ਸੁਣਾਓ?
ਕਿਵੇਂ ਦੇਖ ਰਹੇ ਹੋ ਅੱਜ ਦੀਆਂ ਜਿਹੜੀ ਵੋਟਾਂ?
ਬਹੁਤ ਵਧੀਆ, ਬੜੇ ਅਮਨ ਚੈਨ ਨਾਲ ਜਿਹੜੀਆਂ ਵੋਟਾਂ ਵਾ ਪੈ ਰਹੀਆਂ ਨੇ। ਲੋਕਾਂ 'ਚ ਬੜਾ ਉਤਸ਼ਾਹ ਵਾ ਇਲੈਕਸ਼ਨ ਨੂੰ ਲੈ ਕੇ।
ਸਰ, ਲੱਗਦਾ ਵਾ ਵੀ ਪੂਰੀ ਸ਼ਾਂਤਮਈ ਤਰੀਕੇ ਨਾਲ ਸਭ ਕੁਝ ਚੱਲ ਰਿਹਾ?
ਬਿਲਕੁਲ ਸ਼ਾਂਤਮਈ।
ਵੱਖ-ਵੱਖ ਹਲਕਿਆਂ ਦੇ ਵੱਖ-ਵੱਖ ਬੂਥ ਚੈੱਕ ਕੀਤੇ, ਕਿਵੇਂ ਲੱਗਦਾ ਰਿਹਾ ਸਾਰੇ?
ਸਾਰੇ ਗਿਆ ਬੂਥਾਂ ਦੇ ਕੋਈ ਬਿਲਕੁਲ ਸ਼ਾਂਤ।
ਧਾਰੋ ਵਾਲੀ ਵੀ ਤੁਸੀਂ ਹੋ ਕੇ ਆਏ ਹੋ ਸਵੇਰੇ, ਕਿਵੇਂ ਲੱਗਾ?
ਮੈਂ ਧਾਰੋਵਾਲੀ ਗਿਆ, ਧਾਰੋਵਾਲੀ ਵੀ ਬੜਾ ਵਧੀਆ ਲੋਕ ਜਿਹੜੇ ਆ, ਮੈਨੂੰ ਤਾਂ ਲੱਗਦਾ ਮੈਂ ਧਾਰੋਵਾਲੀ ਕੋਈ ਜਿੱਤਣਾ।
ਠੀਕ ਹੈ। ਰੰਧਾਵਾ ਸਾਹਿਬ, ਕਲਾਨੌਰ ਦੇ ਬੂਥ ਦੇਖੇ ਆ, ਡੇਰਾ ਬਾਬਾ ਨਾਨਕ ਦੇ ਦੇਖੇ ਆ, ਸਾਰੇ ਪਾਸੇ ਅਮਨ ਸ਼ਾਂਤ?
ਬਿਲਕੁਲ ਅਮਨ ਸ਼ਾਂਤ।
ਜਿੱਤ ਪੱਕੀ ਹੈ?
ਜਿੱਤ
100% ਤੋਂ 1%
ਐਲਾਨ ਹੋਣਾ ਬਾਕੀ ਹੈ ਜੀ।
ਡੇਰਾ ਬਾਬਾ ਨਾਨਕ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਾਂ। ਰੰਧਾਵਾ ਸਾਹਿਬ, ਕੀ ਹਾਲ ਚਾਲ? ਠੀਕ ਠਾਕ ਹੋ?
ਵਧੀਆ ਵੀਰੇ, ਸਭ ਵਧੀਆ, ਤੁਸੀਂ ਸੁਣਾਓ?
ਕਿਵੇਂ ਦੇਖ ਰਹੇ ਹੋ ਅੱਜ ਦੀਆਂ ਜਿਹੜੀ ਵੋਟਾਂ?
ਬਹੁਤ ਵਧੀਆ, ਬੜੇ ਅਮਨ ਚੈਨ ਨਾਲ ਜਿਹੜੀਆਂ ਵੋਟਾਂ ਵਾ ਪੈ ਰਹੀਆਂ ਨੇ। ਲੋਕਾਂ 'ਚ ਬੜਾ ਉਤਸ਼ਾਹ ਵਾ ਇਲੈਕਸ਼ਨ ਨੂੰ ਲੈ ਕੇ।
ਸਰ, ਲੱਗਦਾ ਵਾ ਵੀ ਪੂਰੀ ਸ਼ਾਂਤਮਈ ਤਰੀਕੇ ਨਾਲ ਸਭ ਕੁਝ ਚੱਲ ਰਿਹਾ?
ਬਿਲਕੁਲ ਸ਼ਾਂਤਮਈ।
ਵੱਖ-ਵੱਖ ਹਲਕਿਆਂ ਦੇ ਵੱਖ-ਵੱਖ ਬੂਥ ਚੈੱਕ ਕੀਤੇ ਆ, ਕਿਵੇਂ ਲੱਗਦਾ ਰਿਹਾ ਸਾਰੇ?
ਮੈਂ ਹਰ ਬਿਲਕੁਲ ਸਾਰੇ ਗਿਆ ਬੂਥਾਂ ਦੇ ਕੋਈ ਬਿਲਕੁਲ ਸ਼ਾਂਤਮਈ।
ਧਾਰੋ ਵਾਲੀ ਵੀ ਤੁਸੀਂ ਹੋ ਕੇ ਆਏ ਹੋ ਸਵੇਰੇ, ਕਿਵੇਂ ਲੱਗਾ?
ਮੈਂ ਧਾਰੋਵਾਲੀ ਗਿਆ, ਧਾਰੋਵਾਲੀ ਵੀ ਬੜਾ ਵਧੀਆ ਲੋਕ ਜਿਹੜੇ ਆ, ਮੈਨੂੰ ਤਾਂ ਲੱਗਦਾ ਮੈਂ ਧਾਰੋਵਾਲੀ ਕੋਈ ਜਿੱਤਣਾ।
ਠੀਕ ਹੈ। ਰੰਧਾਵਾ ਸਾਹਿਬ, ਕਲਾਨੌਰ ਦੇ ਬੂਥ ਦੇਖੇ ਆ, ਡੇਰਾ ਬਾਬਾ ਨਾਨਕ ਦੇ ਦੇਖੇ ਜਾਣ, ਸਾਰੇ ਪਾਸੇ ਅਮਨ ਸ਼ਾਂਤ?
ਬਿਲਕੁਲ ਸ਼ਾਂਤ।
ਜਿੱਤ ਪੱਕੀ ਹੈ?
ਜਿੱਤ।
100% ਤੋਂ 1% ਵੀ ਤੇਜ਼।
ਐਲਾਨ ਹੋਣਾ ਬਾਕੀ ਹੈ ਜੀ।